ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਜ਼ਬਾਤੀ ਜ਼ਿੰਦਗੀ Stories 'ਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਡਾਕਟਰ ਇਕਬਾਲ ਸਿੰਘ ਸਕਰੌਦੀ ਜੀ ਦੁਆਰਾ ਲਿਖੀ ਕਹਾਣੀ ਔਂਤਰਾ ਦੇ ਨਾਲ ਹਾਜ਼ਰ ਹਾਂ। ਛੋਟੀ ਜਿਹੀ ਕਹਾਣੀ ਹੈ, ਪਰ ਉਮੀਦ ਹੈ ਤੁਹਾਨੂੰ ਪਸੰਦ ਜ਼ਰੂਰ ਆਵੇਗੀ। ਸੰਤਾ ਸਿੰਘ ਨੂੰ ਸੱਤਰਵਾਂ ਵਰ੍ਹਾ ਟੱਪ ਗਿਆ ਸੀ। ਪਤਨੀ ਅਠਾਹਠ ਵਰ੍ਹੇ ਦੀ ਹੋਣ ਵਾਲੀ ਸੀ। ਵਿਆਹ ਤੋਂ ਬਾਅਦ ਤਿੰਨ ਸਾਲ ਤੱਕ ਤਾਂ ਉਹਨਾਂ ਦੋਵਾਂ ਨੇ ਔਲਾਦ ਸੰਬੰਧੀ ਕੁਝ ਨਾ ਗੌਲਿਆ, ਪਰੰਤੂ ਜਦੋਂ ਤਿੰਨ ਸਾਲ ਤੱਕ ਉਹਨਾਂ ਨੂੰ ਆਸ ਦੀ ਕੋਈ ਕਿਰਨ ਵਿਖਾਈ ਨਾ ਦਿੱਤੀ, ਫਿਰ ਉਹਨਾਂ ਬਹੁਤ ਸਾਰੇ ਡਾਕਟਰਾਂ ਨੂੰ ਚੈੱਕਅਪ ਕਰਵਾਇਆ ਸੀ। ਦੋਵਾਂ ਦੀ ਡਾਕਟਰੀ ਰਿਪੋਰਟ ਸਹੀ ਆਈ ਸੀ। ਦੋਵਾਂ ਵਿੱਚੋਂ ਕਿਸੇ ਵਿੱਚ ਵੀ ਕੋਈ ਸਰੀਰਕ ਕਮੀ ਨਹੀਂ ਸੀ ਆਈ, ਪਰੰਤੂ ਫਿਰ ਵੀ ਉਹਨਾਂ ਦੇ ਘਰ ਔਲਾਦ ਨਾ ਹੋਈ। ਆਖਰ ਨੂੰ ਸੰਤੇ ਨੇ ਵਹੁਟੀ ਦੇ ਮਨ ਨੂੰ ਢਾਰਸ ਬਣਾਇਆ, ਜੋ ਕੁਦਰਤ ਨੂੰ ਮਨਜ਼ੂਰ ਹੈ ਉਹਦੇ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਭਗਵਾਨ ਨੇ। ਪਰੰਤੂ ਫਿਰ ਵੀ ਕਰਮਜੀਤ ਕੌਰ ਕਦੇ ਕਦਾਈ ਗੋਤਿਆਂ ਵਿੱਚ ਪੈ ਜਾਂਦੀ, ਕਾਸ਼ ਸਾਡਾ ਵੀ ਕੋਈ ਧੀ ਪੁੱਤ ਹੁੰਦਾ। ਉਹ ਜਾਖਲ ਦੇ ਰੇਲਵੇ ਸਟੇਸ਼ਨ ਉੱਤੇ ਚਾਹ ਵੇਚ ਕੇ ਥੋੜ੍ਹੀ ਜਿਹੀ ਕਮਾਈ ਕਰ ਲੈਂਦਾ ਸੀ। ਦੋਵੇਂ ਜੀਅ ਸਟੇਸ਼ਨ ਦੇ ਨਾਲ ਹੀ ਇੱਕ ਝੌਂਪੜੀ ਨੁਮਾ ਛੋਟੇ ਜਿਹੇ ਕਮਰੇ ਵਿੱਚ ਰਹਿੰਦੇ ਸਨ। ਪਹਿਲੀ ਗੱਡੀ ਜਾਖਲ ਤੋਂ ਲੁਧਿਆਣਾ ਲਈ ਸਵੇਰੇ ਪੰਜ ਵਜੇ ਚੱਲਦੀ ਸੀ। ਉਹ ਦੋਵੇਂ ਜੀਅ ਵੱਡੇ ਤੜਕੇ ਉੱਠਦੇ। ਪਤਨੀ ਉੱਠਦੇ ਸਾਰ ਹੀ ਚਾਹ ਵਾਲਾ ਵੱਡਾ ਪਤੀਲਾ ਚੁੱਲ੍ਹੇ ਤੇ ਧਰ ਦਿੰਦੀ ਸੀ। ਉਹ ਚਾਹ ਦੀ ਕੇਤਲੀ ਭਰਵਾ ਕੇ ਸਵੇਰੇ ਸਾਢੇ ਚਾਰ ਵਜੇ ਸਟੇਸ਼ਨ ਉੱਤੇ ਪਹੁੰਚ ਜਾਂਦਾ ਸੀ। ਆਮ ਤੌਰ ਤੇ ਗੱਡੀ ਦੇ ਤੁਰਨ ਤੱਕ ਉਸ ਦੀ ਸਾਰੀ ਚਾਹ ਵਿਕ ਜਾਂਦੀ ਸੀ। ਅਗਲੀ ਗੱਡੀ ਦਿੱਲੀ ਤੋਂ ਚੱਲ ਕੇ ਸਵੇਰੇ ਸੱਤ ਵਜੇ ਜਾਖਲ ਪਹੁੰਚਦੀ ਸੀ। ਇਸੇ ਸਮੇਂ ਉਹ ਹੌਲੀ-ਹੌਲੀ ਤੁਰਦਾ ਹੋਇਆ ਆਪਣੇ ਛੋਟੇ ਜਿਹੇ ਘਰ ਵਿੱਚ ਪਹੁੰਚ ਜਾਂਦਾ ਸੀ। ਦਸੰਬਰ ਮਹੀਨੇ ਦਾ ਚੌਥਾ ਹਫ਼ਤਾ ਲੰਘ ਰਿਹਾ ਸੀ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਦਿਨ ਸਨ। ਕੜਾਕੇ ਦੀ ਠੰਡ ਪੈ ਰਹੀ ਸੀ। ਪੈ ਰਹੇ ਕੱਕਰ ਨੇ ਸਾਰੇ ਉੱਤਰੀ ਭਾਰਤ ਨੂੰ ਆਪਣੀ ਜਕੜ ਵਿੱਚ ਲਿਆ ਹੋਇਆ ਸੀ। ਪਿਛਲੇ ਤਿੰਨ ਦਿਨਾਂ ਤੋਂ ਬਹੁਤ ਸੰਘਣੀ ਧੁੰਦ ਪੈਣੀ ਆਰੰਭ ਹੋ ਗਈ ਸੀ। ਵੱਡੇ ਜੱਟ ਜ਼ਿਮੀਂਦਾਰ, ਫੈਕਟਰੀਆਂ ਦੇ ਮਾਲਕ, ਵੱਡੇ ਵੱਡੇ ਸੇਠ, ਹੋਰ ਸਰਦੇ ਪੁੱਜਦੇ ਘਰਾਂ ਦੇ ਸਰਦਾਰ ਆਪਣੀਆਂ ਸ਼ਾਨਦਾਰ ਗੱਡੀਆਂ ਵਿੱਚ ਹੀਟਰ ਚਲਾ ਕੇ, ਗੱਡੀ ਦੀਆਂ ਬੱਤੀਆਂ ਬਾਲ ਕੇ ਆਪੋ ਆਪਣੇ ਟਿਕਾਣਿਆਂ ਉੱਤੇ ਜਾ ਰਹੇ ਸਨ। ਪਰੰਤੂ ਕੰਮੀ ਤੇ ਕਿਰਤੀ ਵਰਗ ਨਾਲ ਜੁੜੇ ਹੋਏ ਗਰੀਬ ਲੋਕਾਂ ਨੂੰ ਵੀ ਭਾਵੇਂ ਠੰਡ ਤਾਂ ਬਹੁਤ ਲੱਗਦੀ ਸੀ, ਪਰੰਤੂ ਉਹ ਆਪਣੇ ਘਰ ਦੇ ਚੁੱਲ੍ਹੇ ਨੂੰ ਮਘਦਾ ਰੱਖਣ ਲਈ ਤੜਕੇ ਮੂੰਹ ਹਨੇਰੇ ਹੀ ਵੱਡਾ ਬਾਜ਼ਾਰ ਲੰਘ ਕੇ ਮਜ਼ਦੂਰ ਚੌਂਕ ਵਿੱਚ ਪਹੁੰਚ ਜਾਂਦੇ ਸਨ। ਅਜਿਹੇ ਅੱਤ ਦੇ ਕੱਕਰ ਵਿੱਚ ਸੰਤੇ ਦੇ ਹੱਥ ਠਰ ਗਏ ਸਨ। ਪਤਨੀ ਨੇ ਉਸ ਨੂੰ ਗਰਮ-ਗਰਮ ਚਾਹ ਦਾ ਗਲਾਸ ਫੜਾਉਂਦਿਆਂ ਕਿਹਾ, ਇਹ ਅੱਗ ਲੱਗਣੀ ਠੰਡ ਵੀ ਲੋਹੜੇ ਦੀ ਪੈ ਰਹੀ ਆ। ਪਤਾ ਨਹੀਂ ਡਾਢੇ ਨੇ ਹੋਰ ਕਿਹੜੇ ਬਦਲੇ ਲੈਣੇ ਆ ਮਾਤੜਾਂ ਤੋਂ। ਭਾਗਾਂ ਵਾਲੀਏ, ਇਹਨਾਂ ਰੁੱਤਾਂ ਨੇ ਤਾਂ ਸਮੇਂ-ਸਮੇਂ ਬਦਲਣਾ ਹੀ ਹੁੰਦਾ। ਬਸ ਨਹੀਂ ਬਦਲੀ ਤਾਂ ਆਪਣੇ ਹੱਥਾਂ ਦੀ ਲੀਕ ਨਹੀਂ ਬਦਲੀ। ਜੇ ਕਿਧਰੇ ਦਾਤਾ ਇੱਕ ਜਵਾਕ ਹੀ ਦੇ ਦਿੰਦਾ ਤਾਂ ਆਹ ਕਹਿਰ ਦੇ ਕੱਕਰ ਵਿੱਚ ਮੈਂ ਕਾਹਨੂੰ ਠਰਦਾ। ਰਮਾਨ ਨਾਲ ਬੈਠ ਕੇ ਤੱਤੀ-ਤੱਤੀ ਚਾਹ ਪੀਂਦਾ।
ਗੱਲ ਪੂਰੀ ਕਰ ਉਸਨੇ ਚਾਹ ਦਾ ਸੜੱਕਾ ਮਾਰਿਆ। ਪਤਾ ਨਹੀਂ ਮੈਂ ਕਿਹੜਾ ਭੁੰਨ ਕੇ ਬੀਜਿਆ ਸੀ, ਇੱਕ ਵਾਰ ਵੀ ਕੁੱਖ ਹਰੀ ਨਾ ਹੋਈ। ਪਤਨੀ ਨੇ ਦਿਲ ਦਾ ਰੋਣਾ ਰੋਇਆ। ਉਹਨੇ ਚਾਹ ਪੀ ਕੇ ਖਾਲੀ ਗਲਾਸ ਮੰਜੇ ਦੇ ਥੱਲੇ ਰੱਖ ਦਿੱਤਾ। ਫਿਰ ਦੋਵੇਂ ਹੱਥਾਂ ਨਾਲ ਅੰਗੜਾਈ ਭੰਨੀ। ਉਹ ਢਿੱਲੜ ਜਿਹੇ ਬਾਨ ਦੇ ਮੰਜੇ ਉੱਤੇ ਟੇਢਾ ਹੋ ਗਿਆ। ਥਾਂ ਥਾਂ ਤੋਂ ਟੁੱਟੇ ਲੋਹਗੜ੍ਹ ਵਾਲੀ ਥਿੰਦੀ ਰਜਾਈ ਖਿੱਚ ਕੇ ਆਪਣੇ ਉੱਤੇ ਲੈ ਲਈ। ਪਤਨੀ ਹਾਜਰੀ ਰੋਟੀ ਦੇ ਆਹਰੇ ਲੱਗ ਗਈ ਸੀ। ਉਹਨੇ ਦੋ ਮੁੱਠੀਆਂ ਆਟੇ ਦੀਆਂ ਗੁੰਨੀਆਂ। ਉਹ ਕਮਰੇ ਦੇ ਬਾਹਰ ਨਾਲ ਹੀ ਇੱਟਾਂ ਜੋੜ ਕੇ ਬਣਾਏ ਚੁੱਲ੍ਹੇ ਉੱਤੇ ਰੋਟੀਆਂ ਲਾਹੁਣ ਲੱਗ ਪਈ। ਮੋਟੀਆਂ-ਮੋਟੀਆਂ ਚਾਰ ਰੋਟੀਆਂ ਥੱਪ ਕੇ ਉਸਨੇ ਵੱਡੇ ਪਤੀਲੇ ਵਿੱਚ ਫਿਰ ਚਾਹ ਧਰ ਦਿੱਤੀ। ਉਹਨੇ ਅੰਬ ਦੇ ਅਚਾਰ ਨਾਲ ਰੋਟੀਆਂ ਢਿੱਡ ਵਿੱਚ ਪਾ ਲਈਆਂ। ਘੜੀ ਉੱਤੇ ਟਾਈਮ ਵੇਖਿਆ, ਚਾਹ ਨਾਲ ਭਰੀ ਕੇਤਲੀ ਚੁੱਕੀ। ਉਹ ਸਟੇਸ਼ਨ ਵੱਲ ਨੂੰ ਤੁਰ ਪਿਆ। ਬੜੀ ਤੇਜ਼ੀ ਨਾਲ ਦਿੱਲੀ ਤੋਂ ਗੱਡੀ ਆਈ। ਪਲੇਟਫਾਰਮ ਉੱਤੇ ਆ ਕੇ ਰੁਕ ਗਈ। ਉਤਰਨ ਵਾਲੀਆਂ ਸਵਾਰੀਆਂ ਚਾਲੀ ਬਿਆਲੀ ਸਨ, ਪਰੰਤੂ ਗੱਡੀ ਉੱਤੇ ਚੜ੍ਹਨ ਵਾਲੀਆਂ ਸਵਾਰੀਆਂ ਦੀ ਬਹੁਤ ਵੱਡੀ ਭੀੜ ਸੀ। ਵਧੇਰੇ ਸਵਾਰੀਆਂ ਹੋਣ ਕਾਰਨ ਸਟੇਸ਼ਨ ਉੱਤੇ ਵਾਹਵਾ ਰੌਣਕ ਲੱਗੀ ਹੋਈ ਸੀ। ਹੁਣ ਤੱਕ ਉਹਦੀ ਚਾਹ ਦੀ ਪੂਰੀ ਕੇਤਲੀ ਖਾਲੀ ਹੋ ਗਈ ਸੀ। ਸਵੇਰੇ ਮੂੰਹ ਹਨੇਰੇ ਤੋਂ ਲੈ ਕੇ ਰਾਤੀਂ ਦਸ ਵਜੇ ਤੱਕ ਉਹਦੀ ਇਹੋ ਕਾਰ ਹੁੰਦੀ ਹੈ। ਉਹ ਆਪਣੇ ਘਰੋਂ ਚਾਹ ਦੀ ਕੇਤਲੀ ਭਰ ਕੇ ਲਿਆਉਂਦਾ, ਸਾਰੀ ਚਾਹ ਵੇਚ ਕੇ ਕੁਝ ਸਮਾਂ ਆਪਣੇ ਘਰ ਵਿੱਚ ਆਰਾਮ ਕਰਨ ਲਈ ਚਲਾ ਜਾਂਦਾ। ਹੁਣ ਸ਼ਾਮ ਦੇ ਸੱਤ ਵੱਜ ਚੁੱਕੇ ਸਨ। ਬਠਿੰਡੇ ਨੂੰ ਜਾਣ ਵਾਲੀ ਮਾਲਵਾ ਐਕਸਪ੍ਰੈਸ ਗੱਡੀ ਜਾ ਚੁੱਕੀ ਸੀ। ਅਚਾਨਕ ਉਸ ਦੇ ਧਿਆਨ ਵਿੱਚ ਆਇਆ, ਇੱਕ ਬਜ਼ੁਰਗ ਔਰਤ ਤੇ ਮਰਦ ਸਵੇਰ ਦੇ ਹੀ ਇੱਕ ਬੈਂਚ ਉੱਤੇ ਬੈਠੇ ਹੋਏ ਹਨ। ਉਹ ਉਹਨਾਂ ਕੋਲ ਚਲਾ ਗਿਆ। ਉਸਨੇ ਬਹੁਤ ਹੀ ਪਿਆਰ ਨਾਲ ਉਹਨਾਂ ਨੂੰ ਕਿਹਾ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਨੂੰ ਸਵੇਰ ਦੇ ਇਸ ਬੈਂਚ ਉੱਤੇ ਬੈਠਿਆਂ ਵੇਖਿਆ, ਤੁਸੀਂ ਕਿਹੜੀ ਗੱਡੀ ਚੜ੍ਹਨਾ ਹੈ? ਬਜ਼ੁਰਗ ਜੋੜੇ ਨੇ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਦਾ ਜਵਾਬ ਦਿੱਤਾ। ਫਿਰ ਔਰਤ ਬੋਲੀ, ਸਾਡਾ ਛੋਟਾ ਪੁੱਤ ਹਿਸਾਰ ਬੈਂਕ ਵਿੱਚ ਮੈਨੇਜਰ ਲੱਗਾ। ਉਹ ਆਪਣੀ ਗੱਡੀ ਉੱਤੇ ਸਾਨੂੰ ਇੱਥੇ ਸਟੇਸ਼ਨ ਤੇ ਛੱਡ ਗਿਆ। ਉਹਨੇ ਸਾਨੂੰ ਕਿਹਾ ਸੀ ਕਿ ਸਾਡਾ ਵੱਡਾ ਪੁੱਤਰ ਆ ਕੇ ਸਾਨੂੰ ਇੱਥੋਂ ਲੈ ਜਾਵੇਗਾ। ਉਹ ਦਿੱਲੀ ਸ਼ਹਿਰ ਵਿੱਚ ਕਿਸੇ ਵੱਡੇ ਹਸਪਤਾਲ ਵਿੱਚ ਡਾਕਟਰ ਲੱਗਾ। ਸਾਨੂੰ ਤਾਂ ਉਸ ਨੂੰ ਉਡੀਕਦਿਆਂ ਹੋਇਆਂ ਸ਼ਾਮ ਪੈ ਗਈ ਆ, ਪਤਾ ਨਹੀਂ ਕਿਉਂ ਨਹੀਂ ਆਇਆ। ਹੇ ਭਗਵਾਨ, ਉਹ ਰਾਜੀ ਖੁਸ਼ੀ ਹੋਵੇ। ਇੰਨੇ ਨੂੰ ਉਹਦੇ ਘਰ ਵਾਲੇ ਨੇ ਆਪਣੇ ਝੋਲੇ ਵਿੱਚੋਂ ਇੱਕ ਚਿੱਠੀ ਕੱਢੀ। ਚਿੱਠੀ ਉਸਨੇ ਸੰਤਾ ਸਿੰਘ ਦੇ ਹੱਥਾਂ ਵਿੱਚ ਫੜਾਉਂਦਿਆਂ ਹੋਇਆਂ ਕਿਹਾ, ਸਾਡੇ ਪੁੱਤਰ ਨੇ ਕਿਹਾ ਸੀ ਕਿ ਜੇਕਰ ਸ਼ਾਮ ਤੱਕ ਉਹ ਨਾ ਆਵੇ ਤਾਂ ਅਸੀਂ ਇਸ ਚਿੱਠੀ ਵਿੱਚ ਲਿਖੇ ਪਤੇ ਉੱਤੇ ਪਹੁੰਚ ਜਾਣਾ ਹੈ। ਉੱਥੇ ਸਾਡੇ ਖਾਣ ਪੀਣ, ਰਹਿਣ ਸਹਿਣ ਦਾ ਵਧੀਆ ਪ੍ਰਬੰਧ ਕੀਤਾ ਹੋਇਆ। ਸਰਦਾਰਾ, ਅਸੀਂ ਦੋਵੇਂ ਜੀਅ ਤਾਂ ਕੋਰੇ ਅਨਪੜ੍ਹ ਹਾਂ, ਤੂੰ ਹੀ ਪੜ੍ਹ ਕੇ ਦੱਸ ਕਿ ਇਸ ਚਿੱਠੀ ਵਿੱਚ ਕਿੱਥੋਂ ਦਾ ਪਤਾ ਲਿਖਿਆ ਹੋਇਆ। ਉਸਨੇ ਉਹਦੇ ਹੱਥੋਂ ਚਿੱਠੀ ਫੜ ਲਈ। ਚਿੱਠੀ ਖੋਲ੍ਹੀ, ਪੜ੍ਹਨੀ ਸ਼ੁਰੂ ਕੀਤੀ। ਚਿੱਠੀ ਵਿੱਚ ਲਿਖਿਆ ਹੋਇਆ ਸੀ, ਜਿਹੜਾ ਵੀ ਕੋਈ ਸੱਜਣ ਇਸ ਚਿੱਠੀ ਨੂੰ ਪੜ੍ਹੇ, ਉਹ ਕਿਰਪਾ ਕਰਕੇ ਇਸ ਬਿਰਧ ਜੋੜੇ ਨੂੰ ਕਿਸੇ ਵੀ ਨੇੜੇ ਦੇ ਬਿਰਧ ਆਸ਼ਰਮ ਵਿੱਚ ਛੱਡ ਦੇਵੇ। ਬਹੁਤ ਬਹੁਤ ਧੰਨਵਾਦ।
ਚਿੱਠੀ ਪੜ੍ਹ ਕੇ ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਜਿਉਂ ਹੀ ਉਸਨੇ ਬਜ਼ੁਰਗ ਜੋੜੇ ਵੱਲ ਦੇਖਿਆ, ਉਹ ਦੋਵੇਂ ਜ਼ਾਰ-ਜ਼ਾਰ ਰੋ ਰਹੇ ਸਨ। ਸੰਤਾ ਸਿੰਘ ਨੇ ਪੁਰਸ਼ ਦੇ ਦੋਵੇਂ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਫੜ ਕੇ ਘੁੱਟਿਆ। ਉਹ ਉਹਨਾਂ ਨੂੰ ਤਸੱਲੀ ਦਿੰਦਾ ਹੋਇਆ ਬੋਲਿਆ, ਭਰਾਵਾ, ਸੁਣ ਲਈ ਤੂੰ ਆਪਣੇ ਲਾਡਲੇ ਪੁੱਤ ਦੀ ਲਿਖੀ ਚਿੱਠੀ। ਤੁਸੀਂ ਹੁਣ ਰੋ ਰੋ ਕੇ ਆਪਣੀਆਂ ਅੱਖਾਂ ਨਾ ਗਾਲੋ। ਅੱਜ ਦੇ ਪੜ੍ਹੇ ਲਿਖੇ ਪੁੱਤਰਾਂ ਨੂੰ ਆਪਣੇ ਬਜ਼ੁਰਗ ਮਾਪਿਆਂ ਨੂੰ ਆਪਣੇ ਨਾਲ ਰੱਖਣ ਵਿੱਚ ਸ਼ਰਮ ਆਉਂਦੀ ਆ, ਇਸੇ ਕਰਕੇ ਉਹ ਉਹਨਾਂ ਨੂੰ ਘਰੋਂ ਕੱਢ ਰਹੇ ਹਨ। ਪਰੰਤੂ ਤੁਸੀਂ ਮਨ ਨਾ ਭਰੋ। ਜੇਕਰ ਤੁਹਾਡੇ ਪੁੱਤਾਂ ਨੇ ਤੁਹਾਨੂੰ ਧੋਖੇ ਨਾਲ ਘਰੋਂ ਕੱਢ ਦਿੱਤਾ ਤਾਂ ਕੁਦਰਤ ਨੇ ਕੁਝ ਦਾਨੀ ਸੱਜਣ ਵੀ ਇੱਥੇ ਭੇਜੇ ਹਨ, ਜਿਨ੍ਹਾਂ ਨੇ ਬਿਰਧ ਆਸ਼ਰਮ ਖੋਲ੍ਹ ਕੇ ਬਜ਼ੁਰਗਾਂ ਨੂੰ ਸਾਂਭਣ ਦਾ ਬੀੜਾ ਚੁੱਕਿਆ ਹੋਇਆ ਹੈ। ਇੱਥੋਂ ਸੱਠ ਪੈਂਹਠ ਕਿਲੋਮੀਟਰ ਤੇ ਸੰਗਰੂਰ ਸ਼ਹਿਰ ਹੈ। ਸ਼ਹਿਰ ਦੇ ਨੇੜੇ ਚਾਰ ਪੰਜ ਕਿਲੋਮੀਟਰ ਉੱਤੇ ਬਡਰੁੱਖਾਂ ਪਿੰਡ ਹੈ। ਉਸੇ ਪਿੰਡ ਦੇ ਇੱਕ ਰੱਜੇ ਪੁੱਜੇ ਸਰਦਾਰ ਬਲਦੇਵ ਸਿੰਘ ਗੋਸਲ ਨੇ ਆਪਣੇ ਪਿਤਾ ਦੀ ਯਾਦ ਵਿੱਚ ਇੱਕ ਬਿਰਧ ਆਸ਼ਰਮ ਖੋਲ੍ਹਿਆ ਹੋਇਆ। ਅੱਜ ਦੀ ਰਾਤ ਤੁਸੀਂ ਮੇਰੇ ਕੋਲ ਰੁਕੋ, ਕੱਲ੍ਹ ਸਵੇਰੇ ਮੈਂ ਆਪ ਤੁਹਾਨੂੰ ਬਿਰਧ ਆਸ਼ਰਮ ਛੱਡ ਕੇ ਆਵਾਂਗਾ। ਇੱਥੇ ਸਟੇਸ਼ਨ ਦੇ ਬਾਹਰ ਨੇੜੇ ਹੀ ਸਾਡਾ ਛੋਟਾ ਜਿਹਾ ਘਰ ਹੈ। ਜਿਹੋ ਜਿਹਾ ਰੁੱਖਾ ਮਿੱਸਾ ਤਿਆਰ ਹੋਇਆ, ਆਪਾਂ ਸਾਰੇ ਰਲ ਕੇ ਛਕ ਲਵਾਂਗੇ। ਉਹ ਦੋਵੇਂ ਸਵੇਰ ਦੇ ਭੁੱਖਣ ਭਾਣੇ ਸਨ। ਹੁਣ ਤਾਂ ਪੁੱਤ ਦੇ ਆਉਣ ਦੀ ਆਸ ਵੀ ਲੱਥ ਚੁੱਕੀ ਸੀ। ਹੋਰ ਕਿਸੇ ਪਾਸਿਓਂ ਕੋਈ ਆਸਰਾ ਨਾ ਹੋਣ ਕਾਰਨ ਉਹ ਦੋਵੇਂ ਜੀਅ ਉਸਦੇ ਪਿੱਛੇ-ਪਿੱਛੇ ਤੁਰ ਪਏ। ਘਰ ਪੁੱਜ ਕੇ ਉਸ ਪਤਨੀ ਨੂੰ ਆਖਿਆ, ਆਹ ਦੇਖ ਭਾਗਵਾਨੇ, ਆਪਣੀ ਇਸ ਕੁਟੀਆ ਨੂੰ ਭਾਗ ਲਾਉਣ ਲਈ ਦੋ ਫਰਿਸ਼ਤੇ ਆਏ ਨੇ। ਧੰਨ ਭਾਗ ਸਾਡੇ, ਜੀ ਆਇਆਂ ਨੂੰ। ਘਰ ਦੀ ਸਵਾਣੀ ਨੇ ਦੋਵਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ, ਉਹਨਾਂ ਨੂੰ ਮੰਜੀ ਉੱਤੇ ਬਿਠਾਇਆ। ਫਿਰ ਉਹ ਚਾਹ ਪਾਣੀ ਬਣਾਉਣ ਲੱਗ ਗਈ। ਦਸ ਕੁ ਮਿੰਟ ਉਹ ਗਲਾਸਾਂ ਵਿੱਚ ਚਾਹ ਪਾ ਕੇ ਲੈ ਆਈ। ਬਿਨਾਂ ਕੋਈ ਗੱਲ ਕੀਤਿਆਂ ਸਾਰਿਆਂ ਨੇ ਚਾਹ ਪੀ ਲਈ। ਸੰਤਾ ਸਿੰਘ ਨੇ ਹਲਕੀ ਜਿਹੀ ਖਾਂਸੀ ਕਰਕੇ ਗਲਾ ਸਾਫ਼ ਕਰਦਿਆਂ ਕਿਹਾ, ਦੇਖ ਲੈ ਭਾਗਵਾਨੇ, ਤੂੰ ਸਾਰੀ ਉਮਰ ਕੁਦਰਤ ਨੂੰ ਲਾਂਭੇ ਦਿੰਦੀ ਰਹੀ ਬਈ ਮੇਰੀ ਕੁੱਖ ਹਰੀ ਨਹੀਂ ਹੋਈ। ਇਹਨਾਂ ਦੇ ਦੋ ਪੁੱਤ ਵੱਡੇ ਅਫਸਰ ਲੱਗੇ ਹੋਏ ਆ। ਦੋਵੇਂ ਪੁੱਤ ਆਪਣੇ ਮਾਂ-ਪਿਓ ਨੂੰ ਆਪਣੇ ਨਾਲ ਨਹੀਂ ਰੱਖਣਾ ਚਾਹੁੰਦੇ। ਛੋਟੇ ਪੁੱਤ ਨੇ ਧੋਖੇ ਨਾਲ ਦੋਵਾਂ ਨੂੰ ਘਰੋਂ ਕੱਢ ਦਿੱਤਾ। ਹੁਣ ਦਰ-ਦਰ ਦੀਆਂ ਠੋਕਰਾਂ ਖਾਣ ਲਈ ਛੱਡ ਦਿੱਤਾ। ਉਹਦੀਆਂ ਕਹੀਆਂ ਸੱਚੀਆਂ ਤੇ ਖਰੀਆਂ ਗੱਲਾਂ ਸੁਣ ਕੇ ਬਜ਼ੁਰਗ ਬੋਲਿਆ, ਸਰਦਾਰ ਜੀ, ਤੁਸੀਂ ਬਿਲਕੁਲ ਠੀਕ ਕਿਹਾ। ਇਹੋ ਜਿਹੀ ਚੰਦਰੀ ਔਲਾਦ ਨਾਲੋਂ ਤਾਂ ਬੰਦਾ ਔਂਤਰਾ ਹੀ ਚੰਗਾ। ਇਹ ਕਹਿ ਕੇ ਉਹ ਕਮੀਜ਼ ਦੇ ਪੱਲੇ ਨਾਲ ਆਪਣੀਆਂ ਅੱਖਾਂ ਸਾਫ਼ ਕਰਨ ਲੱਗ ਪਿਆ। ਸੋ ਮਾਂ-ਬਾਪ ਆਪਣੇ ਬੱਚਿਆਂ ਨੂੰ ਭੁੱਖਾਂ ਕੱਟ ਕੇ, ਔਖੇ ਵੇਲੇ ਕੱਟ ਕੇ ਪੜ੍ਹਾਉਂਦੇ ਆ, ਪਾਲਦੇ ਆ, ਪਰ ਬੱਚੇ ਵੱਡੀਆਂ ਕੁਰਸੀਆਂ ਤੇ ਪਹੁੰਚਣ ਦੇ ਬਾਵਜੂਦ ਵੀ ਮਾਂ-ਬਾਪ ਨੂੰ ਦੋ ਟਾਈਮ ਦੀ ਰੋਟੀ ਨਹੀਂ ਦੇ ਸਕਦੇ ਤੇ ਇਸ ਤਰ੍ਹਾਂ ਬੇਸਹਾਰਾ ਛੱਡ ਜਾਂਦੇ ਹਨ। ਤੁਹਾਡਾ ਕੀ ਕਹਿਣਾ ਹੈ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਿਓ। ਕਿਹੋ ਜਿਹੀ ਲੱਗੀ ਕਹਾਣੀ, ਇਸ ਬਾਰੇ ਵੀ ਦੋ ਸ਼ਬਦ ਜ਼ਰੂਰ ਲਿਖਿਓ। ਲਾਈਕ ਵੀ ਕਰਿਓ, ਚੰਗੀ ਲੱਗੀ ਸ਼ੇਅਰ ਵੀ ਕਰਿਓ ਤੇ ਜੇਕਰ ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਦੀਆਂ ਕਹਾਣੀਆਂ ਵੀ ਸੁਣਦੇ ਰਹੋ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।